ਗੁਰੂ ਚਰਨਾਂ ਵਿੱਚ ਜੁੜ ਬੈਠੀ ਸਤ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਭੈਣ ਵੀਰ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ ਭਾਈ ਸਾਹਿਬ ਦੇ ਇਸ ਪ੍ਰੋਗਰਾਮ ਨੂੰ ਸਫਲ ਕਰਨ ਦਾ, ਪ੍ਰਬੰਧਕਾਂ ਨੇ ਸਾਰਿਆਂ ਦਾ ਧੰਨਵਾਦ ਕੀਤਾ। ਪਰ ਮੈਂ ਜਿਨ੍ਹਾਂ ਦਾ ਧੰਨਵਾਦ ਕਰਨ ਦੇ ਲਈ ਸਮਾਂ ਮੰਗਿਆ, ਉਹ ਨੇ ਕਿ ਜਿਨ੍ਹਾਂ ਨੇ ਪਿਛਲੇ ਸਾਲ, ਇੱਕ ਸਾਲ ਪਹਿਲਾਂ ਇਹਨਾਂ ਦਰਬਾਰਾਂ ਦੇ ਵਿੱਚ ਆ ਕੇ ਸ਼ਮੂਲੀਅਤ ਕੀਤੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿਚਾਰ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਣ ਦਾ ਇੱਕ ਉਪਰਾਲਾ ਕੀਤਾ, ਉੱਦਮ ਕੀਤਾ। ਅੱਜ ਇਸੇ ਹੀ ਦੀਵਾਨ ਦੇ ਵਿੱਚ ਘੱਟੋ ਘੱਟ ਐਸੇ 25 ਤੋਂ 30 ਨੌਜਵਾਨ ਭੈਣ ਵੀਰ ਬੈਠੇ ਨੇ ਜਿਹੜੇ ਸੰਪੂਰਨ ਤੌਰ ਤੇ SIKHI ਸਰੂਪ ਨੂੰ ਉਹਨਾਂ ਨੇ ਅਪਣਾਇਆ। ਇਕੱਲੇ SIKHI ਸਰੂਪ ਨੂੰ ਹੀ ਨਹੀਂ, ਸਾਹਿਬ ਸੱਚੇ ਪਾਤਸ਼ਾਹ ਦੇ ਉਸ ਬਾਣੀ ਦੇ ਉਪਦੇਸ਼ ਨੂੰ ਜੀਵਨ ਦੇ ਵਿੱਚ ਅਮਲ ਦੇ ਵਿੱਚ ਲੈ ਕੇ ਆਂਦਾ। ਔਰ ਧੰਨਵਾਦ ਉਹਨਾਂ ਭੈਣਾਂ ਵੀਰਾਂ ਦਾ ਜਿਨ੍ਹਾਂ ਨੇ ਇੱਕ ਉਪਰਾਲਾ ਕਰਕੇ ਆਪਣੇ ਮਾਪਿਆਂ ਦੀ ਸੇਵਾ ਕਰਨੀ ਸ਼ੁਰੂ ਕੀਤੀ ਹੈ। ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚੋਂ ਨਸ਼ਿਆਂ ਨੂੰ ਦੂਰ ਕੀਤਾ, ਆਪਣੇ ਬੱਚਿਆਂ ਨੂੰ SIKHI ਦੇ ਪ੍ਰਤੀ ਜਾਗਰਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਕੋਲੋਂ ਸ਼ਬਦ ਨਹੀਂ ਕਿ ਭਾਈ ਸਰਬਜੀਤ ਸਿੰਘ ਜੀ ਧੂੰਦਾ ਹੋਣਾ ਦੀ ਪ੍ਰਸ਼ੰਸਾ ਦੇ ਵਿੱਚ ਕਹਿ ਸਕਾਂ। ਇਹ ਵੀ ਇਹਨਾਂ ਦਾ ਵਡੱਪਣ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਦੀ ਉਪਦੇਸ਼ ਨੂੰ, ਵਿਚਾਰ ਨੂੰ ਘਰੋਂ ਘਰ ਪਹੁੰਚਾਉਣ ਲਈ ਦੇਸ਼ ਵਿਦੇਸ਼ ਦੇ ਵਿੱਚ ਜਾ ਕੇ ਕਈ ਥਾਈਂ ਵਿਰੋਧ ਦਾ ਸਾਹਮਣਾ ਕਰਨ ਦੇ ਬਾਵਜੂਦ, ਕਈ ਔਕੜਾਂ ਦਾ ਸਾਹਮਣਾ ਕਰਨ ਦੇ ਬਾਵਜੂਦ ਨਿਧੜਕ ਹੋ ਕੇ ਇੱਕ ਸਿਰਲੱਥ ਯੋਧੇ ਦੀ ਤਰ੍ਹਾਂ ਆਪਣਾ ਜੀਵਨ ਇਸ ਦੇ ਵਿੱਚ ਬਤੀਤ ਕਰਦੇ ਨੇ। ਜੀਵਨ ਦਾ ਸਮਾਂ ਜਿਹੜਾ ਉਹਨਾਂ ਨੇ ਅਸਲੀ ਮਾਇਨਿਆਂ ਦੇ ਵਿੱਚ ਮੈਂ ਸਮਝਦਾ ਕਿ ਜੇ ਕੋਈ ਕੌਮ ਦਾ ਜਿਉਂਦਾ ਸ਼ਹੀਦ ਵੀ ਕਹਿ ਦਿਆਂ, ਅਸਲੀ ਮਾਇਨਿਆਂ ਦੇ ਵਿੱਚ ਭਾਈ ਸਰਬਜੀਤ ਸਿੰਘ ਧੂੰਦਾ ਵਰਗੇ ਨੇ।
ਬੋਲੇ ਸੋ ਨਿਹਾਲ।
ਔਰ ਇਹਨਾਂ ਨੂੰ ਹੀ ਉਹਨਾਂ ਨੌਜਵਾਨਾਂ ਵੱਲੋਂ ਇੱਕ ਸਨਮਾਨਿਤ ਕਰਨ ਦਾ ਉਪਰਾਲਾ ਹੈ। ਉਹ ਨੌਜਵਾਨ ਜਿਹੜੇ ਇੱਥੇ ਭਾਈ ਵੀਰ ਜਿਨ੍ਹਾਂ ਨੇ ਪਿਛਲੇ ਸਾਲ ਇਹ ਪ੍ਰਣ ਕੀਤਾ ਕਿ ਅਸੀਂ ਸਾਡਾ ਸਰੀਰ ਭਾਵੇਂ ਚਲਿਆ ਜਾਵੇ ਪਰ SIKHI ਸਿਦਕ ਨਹੀਂ ਛੱਡਾਂਗੇ। ਭਾਈ ਸਾਹਿਬ ਨੇ ਕਥਾ ਵਿਚਾਰ ਦੇ ਵਿੱਚ ਵੀ ਕਿਹਾ ਕਿ ਵਾਪਸ ਪਰਤ ਆਓ। ਉਹ ਵਾਪਸ ਪਰਤੇ ਨੇ, ਕੁਛ ਪਰਤੇ ਨੇ, ਕਈਆਂ ਨੇ ਉਪਰਾਲਾ ਕੀਤਾ, ਚਾਹੇ ਉਹ 35 ਸਾਲ ਦੇ ਨੇ ਚਾਹੇ 50 ਸਾਲ ਦੇ ਨੇ, ਪਰ ਗੁਰਮਤਿ ਦੇ ਦਾਇਰੇ ਦੇ ਵਿੱਚ ਗੁਰਮਤਿ ਅਨੁਸਾਰ ਉਹਨਾਂ ਦੀ ਉਮਰ ਹਲੇ ਮੈਂ ਕਹਿੰਦਾ 1 ਸਾਲ ਦੀ ਹੈ।
ਤੇ ਮੇਰੀ ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ ਕਿ ਅੱਜ ਤੋਂ 4, 5, 6 ਸਾਲਾਂ ਨੂੰ ਉਹ ਗੁਰਮਤਿ ਦੀ ਉਮਰ ਦੇ ਮੁਤਾਬਕ ਉਹ 6-7 ਸਾਲਾਂ ਦੇ ਹੋ ਜਾਣ, ਤਾਂ ਕਿ ਉਹ ਬਾਬਾ ਫਤਿਹ ਸਿੰਘ ਦਾ ਇੱਕ ਰੋਲ ਨਿਭਾ ਸਕਣ। ਭਾਈ ਸਾਹਿਬ ਦੇ ਸਨਮਾਨ ਦੇ ਵਿੱਚ ਉਹਨਾਂ ਹੀ ਵੀਰਾਂ ਨੇ ਇੱਕ ਗੋਲਡ ਮੈਡਲ ਦੇ ਨਾਲ ਉਹਨਾਂ ਨੂੰ ਸਨਮਾਨਿਤ ਕਰਨ ਦਾ ਉਪਰਾਲਾ ਕੀਤਾ। ਜੋ ਸ਼ਬਦ ਵਿਚਾਰ ਸ਼ਬਦ ਗੁਰੂ ਦੇ ਨਾਲ ਸਾਨੂੰ ਜੋੜਨ ਦਾ ਉਪਰਾਲਾ ਭਾਈ ਸਾਹਿਬ ਕਰਦੇ ਨੇ, ਔਰ ਇਹਨਾਂ ਦੀ ਸਮੁੱਚੀ ਟੀਮ ਜਿਹਦੇ ਕਿ ਕਈ ਮੈਂਬਰ ਪਹਿਲਾਂ ਇੱਥੇ ਵਿਚਰ ਚੁੱਕੇ ਨੇ, ਉਹਦਾ ਮੁੱਲ ਉਹ ਸੋਨੇ ਉਹ ਕੰਚਨ ਦੇ ਇੱਕ ਟੁਕੜੇ ਨਾਲ ਨਹੀਂ ਪਾ ਸਕਦੇ, ਚਾਹੇ ਇਹਨਾਂ ਨੂੰ ਉਹ ਸੋਨੇ ਦੇ ਵਿੱਚ ਨਾ ਕਿਉਂ ਤੋਲ ਦਈਏ, ਪਰ ਲੇਕਿਨ ਇੱਕ ਭਾਵਨਾ ਉਹਦੇ ਪਿੱਛੇ, ਉਸੇ ਭਾਵਨਾ ਦੇ ਪ੍ਰਤੀਕ ਦੇ ਅਨੁਸਾਰ ਮੈਂ ਬੇਨਤੀ ਕਰਦਾ ਉਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਪਿਛਲੇ ਸਾਲ ਇਹ ਪ੍ਰਣ ਕਰਕੇ SIKHI ਧਾਰਨ ਕੀਤੀ, SIKHI ਦੇ ਆਪਣੇ ਉਸ ਘਰ ਦੇ ਵਿੱਚ ਵਾਪਸ ਆਏ, ਉਹੀ ਵੀਰ ਸਟੇਜ ਤੇ ਆ ਕੇ ਇੱਕ ਸਾਂਝੇ ਤੌਰ ਤੇ ਭਾਈ ਸਾਹਿਬ ਨੂੰ ਸਨਮਾਨਿਤ ਕਰਨ। ਔਰ ਬਾਕੀ ਜਿਨ੍ਹਾਂ ਨੇ ਇਸ ਸਾਲ -35, -40 ਦੇ ਵਿੰਡ ਚਿਲ ਦੇ ਵਿੱਚ ਵੀ ਤੁਸੀਂ ਆਏ ਹੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਉਪਦੇਸ਼ ਸੁਣਿਆ, ਉਹ ਛੋਟੀਆਂ-ਛੋਟੀਆਂ ਇੱਥੋਂ ਦੀਆਂ ਸਾਡੀਆਂ ਧੀਆਂ ਭੈਣਾਂ ਜਿਨ੍ਹਾਂ ਨੇ ਵੱਡਮੁੱਲੇ ਸਵਾਲ ਸਾਡੇ ਤੱਕ ਪਹੁੰਚਦੇ ਕੀਤੇ ਨੇ ਭੈਣਾਂ ਤੇ ਭਰਾਵਾਂ ਨੇ, ਇਹ ਇੱਕ ਇੰਡੀਕੇਸ਼ਨ ਹੈ, ਇਸ ਚੀਜ਼ ਦਾ ਪ੍ਰਤੀਕ ਹੈ ਕਿ ਤੁਹਾਡੇ ਅੰਦਰ ਉਹ ਗੁਰਮਤਿ ਦੀ ਜੋਤ ਹੈ, ਉਹ ਜਗਦੀ ਹੈ, ਸਿਰਫ ਉਹਦਾ ਚਾਨਣ ਹੈ, ਉਹਦਾ ਪ੍ਰਕਾਸ਼ ਤੁਹਾਡੇ ਜੀਵਨ ਦੇ ਵਿੱਚੋਂ ਹਲੇ ਦਿਸਣ ਦੀ, ਉਹਨੂੰ ਦਿਖਾਉਣ ਦੇ ਲਈ ਇੱਕ ਉਪਰਾਲਾ ਕਰਨ ਦੀ, ਇੱਕ ਮਿਹਨਤ ਕਰਨ ਦੀ, ਇੱਕ ਮੁਸ਼ੱਕਤ ਕਰਨ ਦੀ ਲੋੜ ਹੈ। ਸੋ ਮੈਂ ਬੇਨਤੀ ਕਰਾਂ ਮੇਰੇ ਛੋਟੇ ਵੀਰ ਭਾਈ ਸਰਬਜੀਤ ਸਿੰਘ ਧੂੰਦਾ ਹੋਣਾਂ ਨੂੰ ਕਿ ਉਹ ਵੀਰ ਤੁਹਾਨੂੰ ਸਨਮਾਨਿਤ ਕਰਨਾ ਚਾਹੁੰਦੇ ਸਟੇਜ ਤੇ ਆ ਜਾਣ।
ਜੰਕਾਰਾ।
ਬੋਲੇ ਸੋ ਨਿਹਾਲ।
ਮੈਂ ਇਹਨਾਂ ਸ਼ਬਦਾਂ ਦੇ ਨਾਲ ਉਸ ਸਮੂਹ ਪ੍ਰਬੰਧਕ ਕਮੇਟੀ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਬੇਨਤੀਆਂ ਪ੍ਰਵਾਨ ਕੀਤੀਆਂ ਔਰ ਇਹ ਉਪਰਾਲਾ ਕੀਤਾ, ਇਹ ਉੱਦਮ ਕੀਤਾ, ਔਰ ਉਹਨਾਂ ਸਾਰੇ ਭੈਣਾਂ ਵੀਰਾਂ ਦਾ ਜਿਨ੍ਹਾਂ ਨੇ ਬਾਹਰ ਪਾਰਕਿੰਗ ਲਾਟਾਂ ਦੇ ਵਿੱਚ ਉਂਗਲਾਂ ਜੰਮਦੀਆਂ ਹੋਣ ਦੇ ਬਾਵਜੂਦ ਵੀ ਹਰ ਇੱਕ ਸਹੂਲਤ ਮੁਹੱਈਆ ਕਰਨ ਦੀ ਕੋਸ਼ਿਸ਼ ਕੀਤੀ, ਆਪਣੇ ਵੱਲੋਂ ਉਪਰਾਲਾ ਕੀਤਾ। ਉਸ ਦੌਰਾਨ ਸਾਡੇ ਵੱਲੋਂ ਜਾਂ ਸਾਡੇ ਉਹ ਭਾਈ ਵੀਰਾਂ ਭੈਣਾਂ ਵੱਲੋਂ ਕੋਈ ਅਪਸ਼ਬਦ ਜਾਂ ਕੋਈ ਭੁੱਲ ਹੋ ਗਈ ਹੋਵੇ, ਉਹਦੇ ਲਈ ਅਸੀਂ ਖਿਮਾ ਦੇ ਜਾਚਕ ਹਾਂ। ਦਾਸ ਵੱਲੋਂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ ਭਾਈ ਪਾਲ ਸਿੰਘ ਜੀ ਔਰ ਉਹਨਾਂ ਦੇ ਸਾਥੀਆਂ ਦੇ, ਔਰ ਖਾਸ ਕਰਕੇ ਜਿਨ੍ਹਾਂ ਵੀਰਾਂ ਨੇ ਇਹ ਪ੍ਰਣ ਕੀਤੇ ਨੇ, ਉਹਨਾਂ ਸਾਰਿਆਂ ਦਾ ਹੀ ਧੰਨਵਾਦ। ਔਰ ਅਗਾਂਹ ਨੂੰ ਜਿਹੜੀ ਗਿਣਤੀ ਆ ਉਹ ਹੋਰ ਵੀ ਵਧਣੀ ਚਾਹੀਦੀ ਹੈ। ਤੇ ਹੁਣ ਮੇਰੀ ਇੱਕ ਹੋਰ ਵੀ ਬੇਨਤੀ ਹੈ ਸੰਗਤਾਂ ਨੂੰ ਕਿ ਲੰਗਰ ਗੁਰੂ ਕਾ ਤਿਆਰ ਹੈ। ਤੁਸੀਂ ਜਿੱਥੇ ਸ਼ਬਦ ਦਾ ਲੰਗਰ ਅੱਗੇ ਛਕਿਆ ਹੈ, ਹੁਣ ਇਹ ਜਿਹੜਾ ਭੋਜਨ ਥੱਲੇ ਤਿਆਰ ਹੋਇਆ ਲੰਗਰ ਪਾਣੀ, ਉਹ ਵੀ ਛਕ ਕੇ ਜਾਣਾ ਹੈ ਸਾਰਿਆਂ ਨੇ। ਹੁਣ ਆਨੰਦ ਸਾਹਿਬ ਦਾ ਪਾਠ ਹੋਏਗਾ ਔਰ ਅਰਦਾਸ ਹੋਵੇਗੀ।